ਤੁਸੀਂ ਸਵੇਰ ਨੂੰ ਉੱਠਦੇ ਸੀ, ਚੀਂ ਚੀਂ ਚਿੜੀਆਂ ਦੀ ਆਵਾਜ਼ ਆਉਂਦੀ ਸੀ ਤੇ ਆਪਾਂ ਜਾਗ ਖੋਲਦੇ ਕਿ ਦਿਨ ਚੜ੍ਹ ਗਿਆ। ਹੁਣ ਕਿੱਥੇ ਪਤਾ ਲੱਗਦਾ? ਵੱਡੇ ਕਹਿੰਦੇ ਹੁੰਦੇ ਸੀ, ਕਿਸੇ ਦਾ ਘਰ ਜ਼ਰੂਰ ਬਣਾ ਕੇ ਦਿਓ, ਚਾਹੇ ਚਿੜੀ ਦਾ ਹੀ ਬਣਾ ਦਿਓ।
ਜਿਸ ਤਰ੍ਹਾਂ ਕਿ ਅੱਜ ਵਰਲਡ ਸਪੈਰੋ ਡੇ ਹੈ ਤੇ ਨੇਨ ਗਲੋਬਲ ਫਾਊਂਡੇਸ਼ਨ ਵੱਲੋਂ ਇੱਕ ਹੋਰ ਉਪਰਾਲਾ ਕੀਤਾ ਜਾ ਰਿਹਾ ਤੇ ਚਿੜੀਆਂ ਦੇ ਆਲਣੇ ਜਿਹੜੇ ਆ ਉਹ ਵੰਡੇ ਜਾ ਰਹੇ ਆ, ਲਗਾਏ ਵੀ ਜਾ ਰਹੇ ਆ, ਤਾਂ ਕਿ ਚਿੜੀਆਂ ਨੂੰ ਇੱਕ ਆਸ਼ੀਆਨਾ ਦਿੱਤਾ ਜਾਵੇ, ਚਿੜੀਆਂ ਨੂੰ ਇੱਕ ਘਰ ਦਿੱਤਾ ਜਾਵੇ। ਤੇ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਵੀ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਧੀਰਜ ਜੀ, ਸਮੇਂ-ਸਮੇਂ ਤੇ ਰਹਿ ਕੇ ਤੁਸੀਂ ਇੱਕ ਉਪਰਾਲਾ ਕਰਦੇ ਹੋ ਪ੍ਰਕਿਰਤੀ ਦੇ ਪ੍ਰਤੀ, ਇਨਸਾਨਾਂ ਦੇ ਲਈ ਵੀ, ਜਿਸ ਤਰ੍ਹਾਂ ਚਾਈਨਾ ਡੋਰ ਹੋ ਗਿਆ ਤੇ ਕਸੋਰੇ ਵੰਡਦੇ ਹੋ, ਤੇ ਅੱਜ ਸਪੈਰੋ ਡੇ ਆ, ਖਾਸ ਕਰ ਜੇ ਬਟੇਰ ਦਿਵਸ ਹੈ, ਤੇ ਅੱਜ ਤੁਸੀਂ ਆਲਣਾ ਵੰਡਦੇ ਪਏ ਹੋ, ਆਈਡੀਆ ਕਿਸ ਤਰ੍ਹਾਂ ਆਇਆ?
ਦੇਖੋ, ਆਈਡੀਆ ਇਸ ਤਰ੍ਹਾਂ ਆ ਕਿ ਅਸੀਂ ਏਡੇ ਏਡੇ ਮਹਿੰਗੇ ਘਰ ਹੀ ਬਣਾ ਲਏ ਆ ਤੇ ਇਹਨਾਂ ਦੇ ਘਰ ਤੇ ਅਸੀਂ ਤੋੜਤੇ ਆ, ਕਿਉਂਕਿ ਸਾਡੇ ਘਰ ਕੱਚੇ ਸੀ ਤੇ ਇਹ ਵੀ ਵਿਚਾਰੇ ਆਪਣੇ ਕੋਈ ਵਿੱਚ ਆਲਣਾ ਬਣਾ ਲੈਂਦੇ ਸੀ। ਹੁਣ ਸਾਡੇ ਘਰ ਪੱਕੇ, ਇਹਨਾਂ ਦਾ ਆਲਣਾ ਬਣਦਾ ਨਹੀਂ। ਤੁਸੀਂ ਸਵੇਰ ਨੂੰ ਉੱਠਦੇ ਸੀ, ਚੀਂ ਚੀਂ ਚਿੜੀਆਂ ਦੀ ਆਵਾਜ਼ ਆਉਂਦੀ ਸੀ ਤੇ ਆਪਾਂ ਜਾਗ ਖੋਲਦੇ ਕਿ ਦਿਨ ਚੜ੍ਹ ਗਿਆ। ਹੁਣ ਕਿੱਥੇ ਪਤਾ ਲੱਗਦਾ ਵਾ? ਅਸੀਂ ਜੇ ਕੁਦਰਤ ਦੇ ਨਾਲ ਇਸ ਤਰ੍ਹਾਂ ਹੀ ਖੇਡਦੇ ਰਹੇ ਤੇ ਕੱਲ੍ਹ ਨੂੰ ਇਹ ਜਿਹੜੇ ਜਾਨਵਰ ਪੰਛੀ ਆ, ਅਸੀਂ ਲੋਕਾਂ ਨੂੰ ਗੂਗਲ 'ਚ ਹੀ ਦਿਖਾਵਾਂਗੇ।
ਜੀ ਬਿਲਕੁਲ ਠੀਕ ਹੈ, ਤੁਸੀਂ ਗੂਗਲ ਨੂੰ ਦਿਖਾਵਾਂਗੇ। ਤੇ ਦੂਸਰਾ ਜਿਹੜਾ ਆਲਣਾ ਹੀ ਜਿਹੜਾ ਇਹ ਵੰਡ ਰਹੇ ਆ, ਇਹਦੇ ਨਾਲ ਲੋਕਾਂ ਨੂੰ ਕੀ ਮੈਸੇਜ ਦੇ ਰਿਹਾ ਨਾਲ ਕਿ ਆਲਣਾ ਲਗਾਉਣ ਦੇ ਲਈ?
ਮੈਸੇਜ ਇਹੋ ਦੇਖਾ, ਦੇਖੋ ਇਕੋ ਫਰੈਂਡ ਦੀ ਚੀਜ਼ ਆ, ਇਹਨੂੰ ਜ਼ਰੂਰ ਰੱਖੋ। ਦੇਖੋ, ਇੱਕ ਵੱਡੇ ਕਹਿੰਦੇ ਹੁੰਦੇ ਸੀ, ਕਿਸੇ ਦਾ ਘਰ ਜ਼ਰੂਰ ਬਣਾ ਕੇ ਦਿਓ, ਚਾਹੇ ਚਿੜੀ ਦਾ ਹੀ ਬਣਾ ਦਿਓ। ਅੱਜ ਇਹੀ ਉਹ ਸੋਚਣਾ ਕਿ ਵਾਕਈ ਘਰ ਜ਼ਰੂਰ ਦੇਣਾ ਚਾਹੀਦਾ।
ਇਸ ਘਰ ਦੀ ਕੀਮਤ ਕਿੰਨੀ ਕੁ ਹੋਏਗੀ?
ਇਸ ਘਰ ਦੀ ਕੀਮਤ ਕੋਈ ਸੱਤਰ ਦੇ ਵੀ ਦੇ ਰਿਹਾ, ਕੋਈ ਅੱਸੀ ਦੀ ਵੀ ਦੇ ਰਿਹਾ, ਕੋਈ ਸੌ ਦਾ ਵੀ ਦੇ ਸਕਦਾ ਵਾ। ਅਸੀਂ ਇਕੱਠੇ ਲਿਆਂਦੇ ਆ, ਸਾਨੂੰ ਸੱਤਰ ਰੁਪਏ ਦਾ ਪੀਸ ਪੈ ਗਿਆ।
ਯਾਨੀ ਕਿ ਹਰ ਇਨਸਾਨ ਆਪਣੇ ਘਰ ਦੇ ਵਿੱਚ ਇੱਕ ਪੰਛੀ ਦਾ ਘਰ ਬਣਾ ਸਕਦਾ ਆਸਾਨੀ ਨਾਲ?
ਜ਼ਰੂਰ ਜ਼ਰੂਰ ਬਣਾ ਸਕਦਾ, ਬੜੇ ਆਰਾਮ ਨਾਲ ਬਣਾ ਸਕਦਾ ਵਾ। ਤੇ ਇਹ ਕੁਦਰਤ ਇਹਨਾਂ ਵਾਸਤੇ ਬੜਾ ਜ਼ਰੂਰੀ ਆ, ਇਹ ਕੁਦਰਤ ਨਾਲ ਹੀ ਖੇਡਦੇ ਆ। ਇਹਦੇ ਅੱਜ ਜੇ ਵਰਲਡ ਸਪੈਰੋ ਡੇ ਮਨਾ ਰਹੇ ਆ, ਇਹਦੇ ਜ਼ਿੰਮੇਵਾਰ ਅਸੀਂ ਆ, ਕਿਉਂਕਿ ਇਹ ਕੁਦਰਤ ਨਾਲ ਹੀ ਖੇਡ ਰਹੇ ਆ। ਸਾਨੂੰ ਨਹੀਂ ਖੇਲਣਾ ਚਾਹੀਦਾ, ਸਾਨੂੰ ਇਹਨਾਂ ਦੀ ਰੱਖਿਆ ਕਰਨੀ ਚਾਹੀਦੀ ਆ।
ਦੂਸਰੀ ਗੱਲ ਕਰੀਏ ਜੇ ਇੱਕ ਤੁਹਾਡੇ ਹੋਰ ਗੱਲ ਸਵਾਲ ਪੁੱਛਾਂਗਾ, ਜਿਸ ਤਰ੍ਹਾਂ ਕਿ ਪੰਡਿਤ ਕਹਿ ਦਿੰਦੇ ਆ ਕਿ ਬੁੱਧਵਾਰ ਨੂੰ ਦਾਣਾ ਪਾਓ ਤਾਂ ਸਾਰੀ ਜਨਤਾ ਹੀ ਬੁੱਧਵਾਰ ਨੂੰ ਦਾਣਾ ਪਾਉਂਦੀ, ਬਾਕੀ ਦਿਨ ਭੁੱਲ ਜਾਂਦੀ ਹੈ। ਕੀ ਬਾਕੀ ਦਿਨਾਂ ਨੂੰ ਪੰਛੀਆਂ ਨੂੰ ਭੁੱਖ ਨਹੀਂ ਲੱਗਦੀ?
ਦੇਖੋ, ਮੈਨੂੰ ਨਹੀਂ ਪਤਾ ਪੰਡਤ ਕੀ ਕਹਿੰਦੇ ਆ, ਮੈਨੂੰ ਅਸੀਂ ਤਾਂ ਚਲੋ ਜਾਣਦੇ ਨਹੀਂ ਆ। ਬਾਕੀ ਰੋਜ਼ ਹੀ ਉਹਨਾਂ ਨੂੰ ਭੁੱਖ ਲੱਗਦੀ ਆ, ਸਾਨੂੰ ਡੇਲੀ ਹੀ ਦਾਨ ਕਰਨਾ ਚਾਹੀਦਾ। ਦਾਨ ਤੋਂ ਵੱਡਾ ਕੋਈ ਕਰਮ ਨਹੀਂ ਆ।
ਬਿਲਕੁਲ ਠੀਕ ਹੈ, ਦਾਨ ਤੋਂ ਵੱਡਾ ਕੋਈ ਕਰਮ ਨਹੀਂ ਹੈ। ਤੇ ਜਿਸ ਤਰ੍ਹਾਂ ਇਹ ਆਲਣੇ ਲਗਾਏ ਜਾ ਰਹੇ ਆ, ਇੱਕ ਆਸ਼ੀਆਨਾ ਜਿਹੜਾ ਪੰਛੀਆਂ ਨੂੰ ਦਿੱਤਾ ਜਾ ਰਿਹਾ, ਜੋ ਕਿ ਇਸ ਪ੍ਰਕਿਰਤੀ ਨੂੰ ਸੰਜੋ ਕੇ ਰੱਖਦੀਆਂ ਨੇ। ਇਹ ਪੰਛੀਆਂ ਨੂੰ ਬਹੁਤ ਜ਼ਿਆਦਾ ਪੰਛੀਆਂ ਦਾ ਹੱਥ ਹੁੰਦਾ ਜੇ ਧਰਤੀ ਦੇ ਵਿੱਚ ਹਰਿਆਲੀ ਲਿਆਉਣ ਦੇ ਵਿੱਚ। ਤੇ ਵਿਕਰਮ ਜੀ, ਕੀ ਕਹਿਣਾ ਚਾਹੋਗੇ ਕਿ ਪੰਛੀਆਂ ਕਿੰਨਾ ਕੁ ਜ਼ਰੂਰੀ ਹੈ, ਇਨਸਾਨ ਤੇ ਪੰਛੀ ਦੇ ਵਿੱਚ ਕਨੈਕਸ਼ਨ ਕਿੰਨਾ ਕੁ ਵੱਡਾ ਹੈ ਜੀ?
ਬਹੁਤ ਵੱਡਾ ਕਨੈਕਸ਼ਨ ਹੈਗਾ, ਕਿਉਂਕਿ ਜਿਹੜਾ ਪ੍ਰਕਿਰਤੀ ਹੈ ਉਹਦੇ ਨਾਲ ਛੇੜਛਾੜ ਜਿਹੜੀ ਹੈ ਬਹੁਤ ਹੀ ਗਲਤ ਹੈ। ਜਿਹੜੇ ਪੰਛੀ ਹੈਗੇ ਆ, ਜਿੰਨੇ ਵੀ ਅਸੀਂ ਜਿੰਨੇ ਵੀ ਜੀਵ ਜੰਤੂ ਕਹਿ ਲਈਏ, ਸਾਰਿਆਂ ਦਾ ਇੱਕ ਦੂਜੇ ਨਾਲ ਬਹੁਤ ਵੱਡਾ ਕਨੈਕਸ਼ਨ ਹੈ, ਜਿਹਨੂੰ ਅਸੀਂ ਲਾਈਫ ਸਾਈਕਲ ਕਹਿੰਦੇ ਹਾਂ। ਜਦੋਂ ਅਸੀਂ ਇਹ ਜਿਹੜਾ ਸਾਈਕਲ ਇਹਨੂੰ ਡਿਸਟਰਬ ਕਰ ਦਿੰਦੇ ਹਾਂ ਤੇ ਅਸੀਂ ਆਪ ਹੀ ਡਿਸਟਰਬ ਹੋ ਜਾਂਦੇ ਹਾਂ। ਜਿਸ ਤਰ੍ਹਾਂ ਚਿੜੀਆਂ ਹੈਗੀਆਂ, ਉਹ ਆਉਣ ਵਾਲੇ ਟਾਈਮ ਦੇ ਵਿੱਚ ਡਿਸਅਪੀਅਰ ਹੋ ਰਹੀਆਂ, ਐਕਸਟਿੰਕਟ ਹੋ ਰਹੀਆਂ। ਤੇ ਇੱਕ ਅੱਜ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਜਿੱਥੇ ਅਸੀਂ ਨੈਸਟ ਵੰਡ ਰਹੇ ਹਾਂ ਤੇ ਇੱਕ ਮੈਸੇਜ ਦੇ ਰਹੇ ਹਾਂ ਲੋਕਾਂ ਨੂੰ ਕਿ ਵੱਧ ਤੋਂ ਵੱਧ ਲੋਕੀ ਜਿਹੜੇ ਇਹ 'ਚ ਪਾਰਟੀਸਪੇਟ ਕਰਨ ਤੇ ਆਪਣੇ ਘਰ ਹੈ ਜਿਹੜੇ ਨੈਸਟ ਹੈਗੇ ਆ ਲਗਾਉਣ, ਕਿਉਂਕਿ ਆਉਣ ਵਾਲੇ ਟਾਈਮ 'ਚ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਜਿਹੜੀਆਂ ਚਿੜੀਆਂ ਹੈਗੀਆਂ ਉਹਨਾਂ ਨੂੰ ਛਾਂ ਵੀ ਮਿਲੇਗੀ ਤੇ ਉਹ ਉਹਨਾਂ ਦੀ ਜਿਹੜੀ ਪ੍ਰਜਾਤੀ ਹੈਗੀ ਉਹ ਬਚ ਸਕੇਗੀ।
ਇੱਕ ਗੱਲ ਕਰੀਏ, ਹੌਲੀ ਹੌਲੀ ਸਮੇਂ ਸਮੇਂ ਤੇ ਇਹਨਾਂ ਚਿੜੀਆਂ ਲੁਪਤ ਹੁੰਦੀਆਂ ਜਾ ਰਹੀਆਂ। ਛੋਟੇ ਹੁੰਦੇ ਸੀ ਵਾਧੂ ਚਿੜੀਆਂ ਦੇਖਦੇ ਸੀ ਤੇ ਬੁਲਬੁਲ ਵੀ ਦੇਖਦੇ ਸੀ, ਪਰ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਨੂੰ ਅਸੀਂ ਗੂਗਲ 'ਚ ਦਿਖਾਉਂਦੇ ਪਏ। ਅੱਜ ਦਾ ਸਮਾਂ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਬੈਠ ਕੇ ਬੱਚਿਆਂ ਨੂੰ ਟੀ ਵੀ ਜਾਂ ਗੂਗਲ 'ਚ ਬੁੱਕਸ ਦੇ ਵਿੱਚ ਦਿਖਾਉਂਦੇ ਪਏ ਆ।
ਅੱਜ ਇਹ ਬਿਲਕੁਲ ਸੱਚ ਹੈਗਾ ਕਿ ਬੱਚਿਆਂ ਨੂੰ ਜੇ ਚਿੜੀਆਂ ਦਿਖਾਉਣੀਆਂ, ਤਾਂ ਅਸੀਂ ਸ਼ਹਿਰੋਂ ਬਾਹਰ ਹੀ ਲੈ ਕੇ ਜਾਣਾ ਪੈਂਦਾ, ਬਾਗਾਂ ਦੇ ਵਿੱਚ ਲੈ ਕੇ ਜਾਣਾ ਪੈਂਦਾ ਅਤੇ ਉਹਨਾਂ ਨੂੰ ਸਪੈਸ਼ਲ ਦਿਖਾਉਣਾ ਪੈਂਦਾ ਕਿ ਇੱਥੇ ਇਹ ਚਿੜੀਆਂ ਜਿਹੜੀਆਂ ਹੈਗੀਆਂ ਸੀ ਬਚਪਨ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਦੇਖਦੇ ਸੀ, ਆਪਣੀ ਛੱਤ ਦੇ ਉੱਤੇ ਅਸੀਂ ਜਦੋਂ ਜਾਂਦੇ ਸੀ ਉੱਥੇ ਚਿੜੀਆਂ ਦੇਖਦੇ ਸੀ। ਉਹਨਾਂ ਦੀ ਜਿਹੜੀ ਆਵਾਜ਼ ਹੈਗੀ ਹੈ ਜਿਹੜੀ ਚਿੜੀਆਂ ਦੀ, ਉਹ ਅੱਜ ਦੇ ਟਾਈਮ 'ਚ ਗਾਇਬ ਹੋ ਗਈ ਹੈ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਪ੍ਰਜਾਤੀ ਬਿਲਕੁਲ ਹੀ ਖਤਮ ਹੋਣ ਵਾਲੀ ਹੈ।
ਦੂਸਰੀ ਗੱਲ ਕਰੀਏ ਕਿ ਲੋਕ ਇਹਨਾਂ ਨੂੰ ਬਚਾਉਣ ਦੇ ਲਈ ਆਪਣੀ ਛੱਤ ਦੇ ਉੱਤੇ ਥੋੜ੍ਹੀ ਹਰਿਆਲੀ ਬਣਾ ਲੈਣ, ਇੱਕ ਤੇ ਛੱਤ ਵੀ ਸੋਹਣੀ ਹੋ ਜਾਏਗੀ, ਥੱਲੇ ਛੱਤ ਠੰਡੀ ਵੀ ਰਹੇਗੀ ਤੇ ਚਿੜੀਆਂ ਲਈ ਇੱਕ ਆਪਣਾ ਪੰਛੀਆਂ ਲਈ ਵੀ ਇੱਕ ਆਸ਼ਿਆਨਾ ਬਣ ਜਾਏਗਾ।
ਬਿਲਕੁਲ, ਇਹ ਬਹੁਤ ਵੱਡੀ ਚੀਜ਼ ਹੈਗੀ ਹੈ ਕਿ ਜਿਸ ਅੱਜ ਦਾ ਜਿਸ ਤਰ੍ਹਾਂ ਇਹ ਉਪਰਾਲਾ ਹੈਗਾ ਜਿਸ 'ਚ ਅਸੀਂ ਨੈਸਟ ਵੰਡ ਰਹੇ ਹਾਂ, ਅਤੇ ਲੋਕਾਂ ਨੂੰ ਚਾਹੀਦਾ ਕਿ ਆਪਣੇ ਛੱਤ ਦੇ ਉੱਪਰ ਪੰਛੀਆਂ ਵਾਸਤੇ ਘਰ ਜ਼ਰੂਰ ਬਣਾਉਣ। ਬਾਕੀ ਹੋਰ ਵੀ ਪੰਛੀ ਹੈਗੇ ਆ, ਜਦੋਂ ਇਹ ਨੈਸਟ ਲੱਗਣਗੇ ਉਹਨਾਂ ਦਾ ਵੀ ਇੱਕ ਰੁਝਾਨ ਵਧੇਗਾ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਪੰਛੀਆਂ ਦੀ ਅਸੀਂ ਸੇ ਸੇਵਾ ਵੀ ਕਰੀਏ ਅਤੇ ਉਹਨਾਂ ਨੂੰ ਬਚਾਈਏ।
ਤੇ ਇਸ ਵੇਲੇ ਸਾਡੇ ਨਾਲ ਐਨ ਜੀ ਓ ਦੇ ਮੈਂਬਰ ਵੀ ਹਨ ਜੋ ਕਿ ਇਸ ਵੇਲੇ ਲਗਾ ਰਹੇ ਹਨ। ਤੇ ਸਰ ਸਰ ਜਿਸ ਤਰ੍ਹਾਂ ਕਿ ਅੱਜ ਵਰਲਡ ਸਪੈਰੋ ਡੇ ਹੈ ਤੇ ਤੁਹਾਡੀ ਐਨ ਜੀ ਓ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਸਪੈਰੋਸ ਦੇ ਲਈ ਜਿਹੜੇ ਆ ਆਲਣੇ ਲਗਾਏ ਜਾ ਰਹੇ ਆ, ਤੇ ਇਹ ਆਲਣਾ ਲਗਾਉਣ ਦਾ ਆਈਡੀਆ ਤੇ ਆਲਣੇ ਦੇ ਵਿੱਚ ਕਿੰਨੀ ਕੁ ਸਪੈਰੋ ਆਪਾਂ ਸੰਜੋ ਸਕਦੇ ਹਾਂ?
ਸਰ ਦੇਖੋ ਜੀ, ਸਭ ਤੋਂ ਪਹਿਲੇ ਤੇ ਅੱਜ ਵਰਲਡ ਸਪੈਰੋ ਡੇ ਹੈ, ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਦੇਖੋ ਗਰਮੀਆਂ ਆ ਰਹੀਆਂ, ਤੁਸੀਂ ਆਪਣਾ ਸਪੈਰੋ ਵਾਸਤੇ ਤੁਹਾਨੂੰ ਪਤਾ ਅੱਜ ਕੱਲ੍ਹ ਘਰ ਤੇ ਆਪਣੇ ਬਣ ਗਏ ਆ ਸਾਰੇ, ਤੁਹਾਨੂੰ ਪਤਾ ਹੀ ਹੈ ਕਿ ਲੈਂਟਰ ਪੈ ਗਏ ਆ ਸਾਰੀ ਜਗ੍ਹਾ 'ਤੇ, ਸਪੈਰੋਸ ਕਿੱਥੇ ਰਹਿਣਗੀਆਂ? ਤੇ ਅਸੀਂ ਬਿਲਕੁਲ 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 ਸਰ, ਬਿਲਕੁਲ।
ਯਾਨੀ ਕਿ ਸ਼ਹਿਰ ਕੰਕਰੀਟ ਦਾ ਜੰਗਲ ਬਣ ਗਿਆ ਇੱਕ।
ਜਿਹੜਾ ਸ਼ਹਿਰ ਹੈ ਹੌਲੀ ਹੌਲੀ ਦੇਖ ਰਹੇ ਹੋ ਤੁਸੀਂ ਜਿਹੜਾ ਪੋਲੂਸ਼ਨ ਹੈ ਸਾਡਾ, ਇਸ ਕਰਕੇ ਸਪੈਰੋ ਡੇ ਬਾਈ ਡੇ ਮਤਲਬ ਇੱਥੋਂ ਗਾਇਬ ਹੀ ਹੋ ਰਹੀਆਂ ਨੇ।
ਬਹੁਤ ਵਧੀਆ ਗੱਲ ਕੀਤੀ ਕਿ ਇਨਸਾਨ ਨੇ ਆਪਣੇ ਸਵਾਰਥ ਲਈ ਇੱਕ ਕੰਕਰੀਟ ਦਾ ਜੰਗਲ ਬਣਾਇਆ, ਜਦਕਿ ਇਨਸਾਨ ਦੇ ਲਈ ਪ੍ਰਕਿਰਤੀ ਨੇ ਜਿਹੜਾ ਜੰਗਲ ਬਣਾਇਆ ਸੀ ਉਹ ਜੰਗਲ ਨੂੰ ਵਸਾਇਆ ਕਿਹਨੇ?
ਜਿਹੜਾ ਇਹ ਹੈਗਾ ਜੀਵ ਜੰਤੂ ਆ, ਇਹਨਾਂ ਨੇ ਹੀ ਵਸਾਇਆ ਸਾਰਾ, ਇਹਨਾਂ ਦੇ ਨਾਲ ਹੀ ਅਸੀਂ ਲੋਕਾਂ ਨੇ ਜਦੋਂ ਸਾਡੇ ਮਤਲਬ ਤੁਸੀਂ ਲਾ ਲਓ ਕਿ ਗਰੀਨਰੀ ਹੋ ਗਈ ਜਾਂ ਉਹ ਹੋ ਗਿਆ, ਇਹ ਇਹ ਸਾਰਾ ਕੁਦਰਤ ਕਰਕੇ ਹੀ ਸਾਡਾ ਸਾਰਾ ਸਿਸਟਮ ਬਣਿਆ ਅਤੇ ਅਸੀਂ ਉਹੀਓ ਕੁਦਰਤ ਨੂੰ ਹੌਲੀ ਹੌਲੀ ਇਨਸਾਨ ਖਤਮ ਕਰਦਾ ਜਾ ਰਿਹਾ। ਅਤੇ ਅਸੀਂ ਇਹੀਓ ਅਪੀਲ ਕਰ ਰਹੇ ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਇਸ ਤਰੀਕੇ ਨਾਲ ਆਪਾਂ ਇੱਕ ਉਪਰਾਲਾ ਕੀਤਾ ਸਾਡੀ ਐਨ ਜੀ ਓ ਨੇ ਕਿ ਵਰਲਡ ਸਪੈਰੋ ਡੇ 'ਤੇ ਸਪੈਰੋ ਦਾ ਇੱਕ ਘਰ ਬਣਾ ਕੇ ਅਸੀਂ ਲੋਕਾਂ ਨੇ ਕਿਹਾ ਕਿ ਸਪੈਰੋ ਇੱਥੇ ਆ ਕੇ ਰਹਿਣ, ਜਿਹੜੇ ਕਿ ਅੱਜ ਕੱਲ੍ਹ ਉਹ ਆਪ ਨਹੀਂ ਬਣਾ ਪਾ ਰਹੀਆਂ, ਠੀਕ ਹੈ। ਅਤੇ ਉਸੀ ਤਰੀਕੇ ਨਾਲ ਅਸੀਂ ਮਤਲਬ ਚੇਂਜਿਸ ਦੇਖਾਂਗੇ ਆਪਣੇ ਇੱਥੇ।
ਜੀ ਬਿਲਕੁਲ ਠੀਕ ਹੈ ਕਿ ਜਿਸ ਤਰ੍ਹਾਂ ਅਸੀਂ ਪ੍ਰਕਿਰਤੀ ਨੂੰ ਸੰਜੋਵਾਂਗੇ ਤੇ ਚੇਂਜਸ ਵੀ ਸਾਡੀ ਲਾਈਫ ਦੇ ਵਿੱਚ ਉਸ ਹਿਸਾਬ ਨਾਲ ਆਏਗਾ, ਤੇ ਸਾਨੂੰ ਪ੍ਰਕਿਰਤੀ ਨਾਲ ਜੁੜ ਕੇ ਪ੍ਰਕਿਰਤੀ ਨੂੰ ਸੰਜੋਣਾ ਚਾਹੀਦਾ ਤਾਂ ਕਿ ਇਨਸਾਨ ਤੇ ਕੁਦਰਤ ਦਾ ਜਿਹੜਾ ਰਿਸ਼ਤਾ ਜਿਹੜਾ ਪਰਮਾਤਮਾ ਵੱਲੋਂ ਬਣਾਇਆ ਗਿਆ ਉਹ ਪੈਰਲਲ ਹੋ ਕੇ ਚੱਲੇ। ਜੇ ਕੁਦਰਤ ਦਾ ਬੈਲੈਂਸ ਥੋੜ੍ਹਾ ਜਿਹਾ ਵਿਗੜਦਾ ਤੇ ਇਨਸਾਨ ਆਪਣੇ ਆਪ ਨੂੰ, ਤੁਸੀਂ ਕਰੋਨਾ ਦੀ ਲਹਿਰ ਦੇਖੀ ਹੋਣੀ ਹੈ, ਆਪਣੇ ਆਪ ਨੂੰ ਬਚਾਉਂਦਾ ਫਿਰਦਾ।